ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਅਸੀਂ ਦੱਸਾਂਗੇ ਚੂਰਮਾ ਨਿਊਟਰੀ ਦੇ ਵਿੱਚ ਸ਼ਿਮਲਾ ਕਿਸ ਤਰ੍ਹਾਂ ਪਾ ਕੇ ਬਣਾਈ ਦੀ ਆ। ਇਹ ਪਹਿਲਾਂ ਸਭ ਤੋਂ ਆਪਾਂ ਸ਼ਿਮਲਾ ਨੂੰ ਫਰਾਈ ਕਰ ਲਿਆ ਵਾ। ਇਹਨੂੰ ਜ਼ਿਆਦਾ ਨਹੀਂ ਫਰਾਈ ਕਰਨਾ, ਸਿਰਫ ਹਲਕਾ ਜਿਹਾ, ਸਿਰਫ ਇਹਦਾ ਮਤਲਬ ਕਿ ਸਟੱਫ ਸੌਫਟ ਕਰਨਾ ਵਾ। ਬਾਅਦ ਵਿੱਚ ਅਸੀਂ ਪਿਆਜ਼ ਨੂੰ ਗੋਲਡਨ ਬਰਾਊਨ ਕਰਨਾ ਵਾ। ਗੋਲਡਨ ਬਰਾਊਨ ਕਰਨ ਤੋਂ ਬਾਅਦ ਵਿੱਚ ਅਸੀਂ ਆਪਣੀ ਆਹ ਸਮੱਗਰੀ ਸਾਈਡ ਤੇ ਰੱਖੀ ਆ, ਟਮਾਟਰ ਕਟਿੰਗ ਕਰਕੇ ਰੱਖੇ ਹੋਏ ਆ। ਬਾਅਦ ਵਿੱਚ ਅਸੀਂ ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ, ਫਿਰ ਪਾਵਾਂਗੇ ਹਲਦੀ ਤੇ ਇਸ ਤੋਂ ਬਾਅਦ ਇੱਕ ਗਰਮ ਮਸਾਲਾ। ਤੇ ਇਹਨੂੰ ਆਪਾਂ ਗਰਮ ਮਸਾਲਾ ਪਾ ਕੇ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਦਾਂਗੇ ਤਾਂ ਕਿ ਸਾਡਾ ਜਿਹੜਾ ਮਸਾਲਾ ਵਾ ਪੂਰਾ ਤਰ੍ਹਾਂ ਮਿਕਸ ਹੋ ਜੇ। ਗੋਲਡਨ ਬਰਾਊਨ ਹੋਣ ਤੱਕ ਇਹਨੂੰ ਆਪਾਂ ਭੁੰਨਾਂਗੇ। ਭੁੰਨਦਿਆਂ ਇਹਨਾਂ ਨੂੰ ਕੜਛੀ ਹਿਲਾਉਂਦੇ ਜਾਣਾ ਵਾ ਤਾਂ ਕਿ ਨਾਲ ਨਾ ਲੱਗਣ। ਬਾਅਦ ਵਿੱਚ ਚੂਰਮਾ ਨਿਊਟਰੀ ਜਿਹੜੀ ਸੀ ਅਸੀਂ ਭਿਉਂ ਕੇ ਰੱਖੀ ਸੀ, ਇਹਨਾਂ ਨੂੰ ਚੰਗੀ ਤਰ੍ਹਾਂ ਨਿਚੋੜ ਕੇ ਆਪਣੇ ਤੜਕੇ ਦੇ ਵਿੱਚ ਪਾ ਦੇਣੀ ਆ। ਇਹਨੂੰ ਆਪਾਂ ਪਹਿਲਾਂ 10-15 ਮਿੰਟ ਪਹਿਲਾਂ ਭਿਉਂ ਕੇ ਰੱਖਣੀ ਆ ਤਾਂ ਕਿ ਇਹ ਸੌਫਟ ਹੋ ਜੇ। ਸੌਫਟ ਹੋਣ ਤੋਂ ਬਾਅਦ ਵਿੱਚ ਇਹਨੂੰ ਚੰਗੀ ਤਰ੍ਹਾਂ ਨਿਚੋੜ ਲੈਣਾ ਵਾ। ਨਿਚੋੜ ਕੇ ਤੜਕੇ ਦੇ ਵਿੱਚ ਪਾ ਕੇ ਤੜਕੇ ਨੂੰ ਚੰਗੀ ਤਰ੍ਹਾਂ ਇਹਨਾਂ ਨੂੰ ਆਪਾਂ ਹਿਲਾ ਲੈਣਾ ਵਾ। ਇਹਨੂੰ ਜ਼ਿਆਦਾ ਦੇਰ ਨਹੀਂ ਭੁੰਨਣਾ ਕਿਉਂਕਿ ਫਿਰ ਲੱਗ ਸਕਦੀ। ਫਿਰ ਆਪਣੀ ਜਿਹੜੀ ਸ਼ਿਮਲਾ ਬਰਾਊਨ ਕਰਕੇ ਰੱਖੀ ਸੀ ਆਪਾਂ, ਫਰਾਈ ਕਰਕੇ ਰੱਖੀ ਸੀ, ਉਹਨੂੰ ਆਪਾਂ ਇਹਦੇ ਵਿੱਚ ਪਾ ਦੇਣੇ ਆ। ਨਾਲ ਹੀ ਆਪਾਂ ਆਪਣੇ ਟਮਾਟਰ ਪਾ ਦੇਣੇ ਆ। ਟਮਾਟਰ ਪਾਉਣ ਤੋਂ ਬਾਅਦ ਵਿੱਚ ਇਹਨਾਂ ਨੂੰ ਆਪਾਂ ਹੌਲੀ ਹੌਲੀ ਹਿਲਾਉਣਾ ਵਾ, ਜ਼ਿਆਦਾ ਜ਼ੋਰ ਨਾਲ ਨਹੀਂ ਕੜਛੀ ਲਾਉਣੀ ਕਿਉਂਕਿ ਆਪਣੀ ਸਬਜ਼ੀ ਜਿਹੜੀ ਸੀ ਉਹ ਫਰਾਈ ਹੋਈ ਸੀ, ਉਹ ਵਿੱਚ ਮਿਕਸ ਨਾ ਹੋ ਜੇ, ਨਹੀਂ ਤਾਂ ਉਹ ਸਾਰੀ ਘੋਲ ਜਾਣੀ ਆ। ਜ਼ਿਆਦਾ ਨਹੀਂ ਇਹਦੇ ਵਿੱਚ ਕੜਛੀ ਲਾਉਣੀ ਤੇ 3 ਤੋਂ 4 ਮਿੰਟ ਤੱਕ ਆਪਾਂ ਸਿਰਫ ਇਹਨੂੰ ਫਰਾਈ ਕਰਨਾ ਵਾ। ਲਓ ਜੀ, ਸਾਡੀ ਸਬਜ਼ੀ ਬਣ ਕੇ ਹੋ ਗਈ ਹੈ ਤਿਆਰ। ਖਾਓ, ਪੀਓ ਤੇ ਚੱਖ ਕੇ ਦੱਸਿਓ ਕਿਸ ਤਰ੍ਹਾਂ ਦੀ ਬਣੀ ਹੈ।